ਪੰਜਾਬ ਐਂਡ ਸਿੰਧ ਬੈਂਕ ਦੇ ਜੋਨਲ ਦਫ਼ਤਰ ਵਿਖੇ ਜੋਨਲ ਮੈਨੇਜਰ ਸਰਦਾਰ ਗੁਰਮੀਤ ਸਿੰਘ ਦੀ ਅਗਵਾਈ ਹੇਠ ਨਵੇਂ ਸਾਲ 2026 ਦੇ ਕੈਲੰਡਰ ਦੀ ਰਸਮੀ ਰਿਲੀਜ਼ ਸਮਾਰੋਹ ਆਯੋਜਿਤ ਕੀਤਾ ਗਿਆ। ਇਸ ਮੌਕੇ ਬੈਂਕ ਦੇ ਅਧਿਕਾਰੀ ਅਤੇ ਕਰਮਚਾਰੀ ਵੀ ਮੌਜੂਦ ਰਹੇ। ਸਮਾਗਮ ਦੀ ਸ਼ੁਰੂਆਤ ਪਰਮਾਤਮਾ ਅੱਗੇ ਅਰਦਾਸ ਕਰਕੇ ਕੀਤੀ ਗਈ। ਇਸ ਦੌਰਾਨ ਨਵੇਂ ਸਾਲ ਦੇ ਆਗਮਨ ਮੌਕੇ ਸਾਰੇ ਦੇਸ਼ ਵਾਸੀਆਂ ਦੀ ਚੜ੍ਹਦੀ ਕਲਾ ਅਤੇ ਖੁਸ਼ਹਾਲੀ ਦੀ ਕਾਮਨਾ ਵੀ ਕੀਤੀ ਗਈ। ਜੋਨਲ ਮੈਨੇਜਰ ਸਰਦਾਰ ਗੁਰਮੀਤ ਸਿੰਘ ਨੇ ਕੈਲੰਡਰ ਰਿਲੀਜ਼ ਕਰਨ ਦੇ ਉਪਰੰਤ ਸੰਬੋਧਨ ਕਰਦੇ ਹੋਇਆਂ ਆਖਿਆ ਕਿ ਨਵਾਂ ਸਾਲ ਸਭ ਲਈ ਸੁੱਖ, ਸ਼ਾਂਤੀ ਅਤੇ ਤਰੱਕੀ ਲੈ ਕੇ ਆਵੇ। ਉਹਨਾਂ ਨੇ ਆਖਿਆ ਕਿ ਪੰਜਾਬ ਐਂਡ ਸਿੰਧ ਬੈਂਕ ਹਮੇਸ਼ਾ ਗ੍ਰਾਹਕਾਂ ਦੀ ਬਿਹਤਰ ਬੈਂਕਿੰਗ ਸੇਵਾਵਾਂ ਦੇਣ ਲਈ ਵਚਨਬੱਧ ਹੈ ਅਤੇ ਨਵੇਂ ਸਾਲ ਵਿੱਚ ਵੀ ਬੈਂਕ ਆਪਣੀਆਂ ਸਮਾਜਿਕ ਜ਼ਿੰਮੇਵਾਰੀਆਂ ਨਿਭਾਉਂਦਾ ਰਹੇਗਾ। ਉਹਨਾਂ ਸਾਰੇ ਕਰਮਚਾਰੀਆਂ ਨੂੰ ਨਵੇਂ ਸਾਲ ਦੀਆਂ ਵਧਾਈਆਂ ਦਿੰਦਿਆਂ ਉਤਸ਼ਾਹ ਨਾਲ ਕੰਮ ਕਰਨ ਦੀ ਅਪੀਲ ਵੀ ਕੀਤੀ। ਇਸ ਮੌਕੇ ਪ੍ਰਵੀਨ ਕੁਮਾਰ, ਚੰਦਰਪਾਲ, ਮੋਹਿਤ ਅਰੋੜਾ ਅਤੇ ਹੋਰ ਵੀ ਕਈ ਬੈਂਕ ਦੇ ਕਰਮਚਾਰੀ, ਅਧਿਕਾਰੀ ਮੌਜੂਦ ਸਨ।
ਅਸੀਂ ਪੰਜਾਬ ਸਿੰਧ ਬੈਂਕ ਦਾ ਨਵੇਂ ਸਾਲ ਦਾ ਕੈਲੰਡਰ ਰਿਲੀਜ਼ ਕਰ ਰਹੇ ਹਾਂ ਤੇ ਸਭ ਤੋਂ ਪਹਿਲੇ ਪੂਰੇ ਅੰਮ੍ਰਿਤਸਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਡੇ ਸਾਰੇ ਜਿਹੜੇ ਕਸਟਮਰਸ ਹੈਗੇ, ਉਹਨਾਂ ਸਾਰਿਆਂ ਨੂੰ ਨਵੇਂ ਸਾਲ ਦੀ ਲੱਖ ਲੱਖ ਵਧਾਈਆਂ। ਆਉਣ ਵਾਲਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਹੋਏ, ਖੁਸ਼ੀਆਂ ਸਮਰਿੱਧੀਆਂ ਲੈ ਕੇ ਆਵੇ। ਤੇ ਅੱਜ ਅਸੀਂ ਬੈਂਕ ਦਾ ਕੈਲੰਡਰ ਰਿਲੀਜ਼ ਕਰ ਰਹੇ ਹਾਂ, ਜਿਹੜਾ ਕਿ ਅੱਜ ਤੋਂ ਬੈਂਕ ਦਾ ਕੈਲੰਡਰ ਸਾਰੀ ਬ੍ਰਾਂਚਿਸ ਭੇਜਤਾ ਗਿਆ ਹੈ ਔਰ ਆਮ ਪਬਲਿਕ ਨੂੰ, ਆਪਣੇ ਕਸਟਮਰ ਨੂੰ ਅਸੀਂ ਅੱਜ ਇਹ ਕੈਲੰਡਰ ਦੀ ਵਰਤੋਂ ਵੰਡ ਕਰਾਂਗੇ। ਤੇ ਸਾਰੇ ਸਾਡੇ ਜਿਹੜੇ ਕਸਟਮਰ, ਸ਼ਹਿਰ ਵਾਸੀ, ਦੇਸ਼ ਵਾਸੀ, ਸਾਰਿਆਂ ਨੂੰ ਨਵੇਂ ਸਾਲ ਦੀ ਇੱਕ ਵਾਰੀ ਫੇਰ ਲੱਖ ਲੱਖ ਵਧਾਈ। ਤੇ ਅਸੀਂ ਇਹ ਕੋਸ਼ਿਸ਼ ਕਰਾਂਗੇ, ਜਿਹੜਾ ਬੈਂਕ ਦਾ ਕੈਲੰਡਰ ਹੈ ਸਾਡਾ, ਤੇ ਉਹ ਇੱਕ ਧਾਰਮਿਕ ਕੈਲੰਡਰ ਹੁੰਦਾ ਹੈ, ਇਸ ਵਾਰੀ ਸਾਰੇ ਗੁਰੂ ਸਾਹਿਬਾਨ ਦੇ ਜਨਮ ਸਥਾਨਾਂ ਤੇ ਹੈਗਾ, ਤੇ ਸਾਰਿਆਂ ਨੂੰ ਕੈਲੰਡਰ ਪਹੁੰਚੇ ਤਾਂ ਕਿ ਬੈਂਕ ਦੀ ਜ਼ਿਆਦਾ ਤੋਂ ਜ਼ਿਆਦਾ ਜਿਹੜੀ ਹੈ ਪਬਲਿਸਿਟੀ ਹੋਏ ਤੇ ਹੋਰ ਸਾਡੇ ਤੋਂ ਜ਼ਿਆਦਾ ਜ਼ਿਆਦਾ ਲੋਕ ਸਾਡੇ ਨਾਲ ਜੁੜਨ। ਤੇ ਇੱਕ ਵਾਰੀ ਫੇਰ ਸਾਰੇ ਸ਼ਹਿਰ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਡੇ ਕਸਟਮਰਸ ਨੂੰ ਪੰਜਾਬ ਸਿੰਧ ਬੈਂਕ ਜ਼ੋਨਲ ਆਫਿਸ ਅੰਮ੍ਰਿਤਸਰ ਦੇ ਸਮੂਹ ਸਟਾਫ ਵੱਲੋਂ ਲੱਖ ਲੱਖ ਵਧਾਈ।